ਐਵੇਂ ਸੱਚੀ ਹੋ ਸਕਦਾ ਬਾਈ? ਇਹ ਬੰਦਾ ਦੇਖੋ, ਕੇਲੇ ਦੇ ਵਿੱਚ ਆਹ ਗੱਡ ਕੇ ਜੇ ਇਹਦੇ ਵਿੱਚ ਧਰ ਦਿੰਦਾ, ਥੋੜੇ ਟਾਈਮ ਬਾਅਦ ਕੇਲਿਆਂ ਦਾ ਦਰਖਤ ਹੋ ਜਾਂਦਾ। ਮੈਨੂੰ ਨਹੀਂ ਲੱਗਦਾ ਹੋ ਜੂ। ਦੇਖੋ ਇਹਨੇ ਕਿਵੇਂ ਕੀਤਾ, ਦੇਖਦੇ ਆਪਾਂ ਪੂਰੀ ਵੀਡੀਓ। ਸਭ ਤੋਂ ਪਹਿਲਾਂ ਇਹਨੇ ਦੇਖ ਲਓ ਦੋ ਕੇਲੇ ਲੈ ਲਏ। ਕੇਲੇ ਲੈਣ ਤੋਂ ਬਾਅਦ ਇਹਨੇ ਇੱਕ ਕੋਕ ਵਾਲੀ ਬੋਤਲ ਲੈ ਰੱਖੀ ਹੈਗੀ। ਦੇਖੋ, ਕੋਕ ਵਾਲੀ ਬੋਤਲ ਦਾ ਪਤਾ ਨਹੀਂ ਕੀ ਕਰੂਗਾ। ਕੋਕ ਵਾਲੀ ਬੋਤਲ ਦੇ ਨਾਲ ਨਾਲ ਇਹਨੇ ਦੋ ਡਿਸਪੋਜ਼ਲ ਦੇ ਗਲਾਸ ਲੈ ਰੱਖੇ ਆ ਤੇ ਨਾਲ ਤਿੰਨ ਚਾਰ ਡੱਕੇ ਜਿਹੇ ਲੈ ਰੱਖੇ ਆ। ਇਹਦੇ ਨਾਲ ਕੁਛ ਨਾ ਕੁਛ ਕਰੂਗਾ ਜਿਹੜੇ ਨਾਲ ਕੇਲੇ ਹਰੇ ਹੋ ਜਾਣਗੇ। ਤੁਸੀਂ ਇਹ ਜੇ ਕਾਮਯਾਬ ਹੁੰਦਾ ਪ੍ਰਯੋਗ ਘਰੇ ਕਰਕੇ ਜ਼ਰੂਰ ਦੱਸਿਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਇਹ ਸੱਚ ਆ ਕਿ ਗੱਪ ਆਗਾ। ਇਹ ਬੰਦੇ ਨੇ ਬਸ ਵੀਡੀਓ ਬਣਾ ਕੇ ਪਾਈ ਆ। ਦੇ ਉੱਤੋਂ ਕੇਲੇ ਨੂੰ ਦੋਨਾਂ ਨੂੰ ਥੋੜੇ ਥੋੜੇ ਨੂੰ ਵੱਢ ਲੈਂਦਾ। ਵੱਢਣ ਤੋਂ ਬਾਅਦ ਜਿਹੜੇ ਦੋਨੇ ਡਿਸਪੋਜ਼ਲ ਦੇ ਗਲਾਸ ਹੁੰਦੇ ਹੈਗੇ, ਇਹਨਾਂ ਨੂੰ ਧਰ ਕੇ ਉਹਦੇ ਵਿੱਚ ਕੋਕ ਪਾ ਲੈਂਦਾ। ਆ ਦੇਖੋ, ਦੋਨਾਂ ਗਲਾਸਾਂ ਦੇ ਵਿੱਚ ਕੋਕ ਪਾ ਲਈ। ਮੈਨੂੰ ਐ ਸਮਝ ਨਹੀਂ ਆਉਂਦਾ ਵੀ ਕੋਕ ਕੀ ਕੰਮ ਕਰੂਗੀ। ਜੇ ਕੋਕ ਇੰਨਾ ਕਾਮਯਾਬ ਆ, ਫਿਰ ਤਾਂ ਆਪਾਂ ਕਿਸੇ ਵੀ ਸਬਜ਼ੀ ਦੇ ਵਿੱਚ ਪਾ ਸਕਦੇ ਹਾਂ, ਉਹ ਛੇਤੀ ਹੋ ਜੂ। ਦੇਖੋ, ਦੋਨਾਂ ਦੇ ਵਿੱਚ ਪਾਣੀ ਪਾਤਾ। ਇਹਦੇ ਵਿੱਚ ਪਾਣੀ ਪਾਉਣ ਤੋਂ ਬਾਅਦ ਜਿਹੜੇ ਦੋਨੇ ਕੇਲੇ ਇਹਨਾਂ ਦੇ ਵਿੱਚ ਆ ਡੱਕੇ ਜੇ ਖਬੋਤੇ, ਡੱਕੇ ਜੇ ਦੋਨੇ ਪਾਸੇ ਵਿੱਚ ਦੀ ਦੋ ਦੋ ਡੱਕੇ ਜੇ ਕੱਢ ਦਿਓ ਬਸ। ਇਹ ਡੱਕੇ ਤਾਂ ਖਬੋ ਰਿਹਾ ਵੀ ਗਲਾਸ ਦੇ ਉੱਤੇ ਹੀ ਖੜੇ ਰਹਿਣ, ਪੂਰਾ ਕੇਲਾ ਨਾ ਡੁੱਬੇ। ਇਹਦਾ ਮੂਹਰਲਾ ਮੂਹਰਲਾ ਪਾਸਾ ਜਿਹਾ ਡੁਬੋਤਾ। ਦੇਖੋ, ਵਿੱਚ ਡੁਬੋਣ ਤੋਂ ਬਾਅਦ ਦੋਨੇ ਸਾਈਡਾਂ ਤੇ ਵਧਵੇਂ ਡੱਕੇ ਜੇ ਕੱਟ ਦਿਓ। ਇਹਨੂੰ ਪੂਰਾ ਪੂਰਾ ਗਲਾਸ ਦੇ ਵਿੱਚ ਰਹੇ ਤਾਂ ਕਿ ਇਦਾਂ ਹੀ ਰੱਖੋ। ਆ ਦੇਖੋ, ਇਹਨੇ ਆਇਆ ਆਖਿਆ ਵੀ ਫਰੰਟ ਵਾਲਾ ਸਾਈਡ ਹੀ ਥੱਲੇ ਰੱਖੋ, ਥੋੜਾ ਥੋੜਾ ਹੀ ਵਿੱਚ ਡੁਬੋ ਕੇ ਰੱਖਣਾ। ਆ ਦੇਖੋ, 14 ਦਿਨਾਂ ਬਾਅਦ ਦਰਖਤ ਹੋ ਗਿਆ ਯਾਰ। ਕੇਲੇ ਵੀ ਪੀਲੇ ਹੋ ਗਏ, ਪਹਿਲਾਂ ਤਾਂ ਹਰੇ ਸੀ। ਕਮਾਲ ਹੀ ਕਰਤੀ ਇਹ ਬੰਦੇ ਨੇ ਤਾਂ। ਦੇਖੋ, ਇੰਨਾ ਸੌਖਾ ਕੇਲਿਆਂ ਦਾ ਦਰਖਤ ਉਗਾਉਣਾ। ਆਪਾਂ ਨੂੰ ਤਾਂ ਦੇਖ ਲਓ ਡਾਹਣੀ ਡੂਹਣੀ ਵੱਢ ਕੇ ਲਿਆਉਣੀ ਪੈਂਦੀ ਆ, ਫੇਰ ਹੁੰਦੇ ਆ। ਇਹਨੇ ਤਾਂ ਕੇਲੇ ਤੋਂ ਹੀ ਆ ਦੇਖੋ ਦਰਖਤ ਬਣਾਤਾ। ਆ ਦੋ ਬਣ ਚੁੱਕੇ ਨੇ, ਜੜ ਵੀ ਪੂਰੀ ਤਰ੍ਹਾਂ ਦੇਖੋ ਨਿਕਲ ਆਈ। ਇਹ ਲੱਗਦਾ ਵੀ ਨਹੀਂ ਵੀ ਨਕਲੀ ਹੁੰਦਾ ਤੇ ਅਸਲੀ ਲੱਗਦਾ ਬਿਲਕੁਲ। ਆ ਦੇਖੋ, ਜੜ ਆ ਪੂਰੀ। ਜੇ ਊਂ ਆਪਾਂ ਊਂ ਕਿਸੇ ਨਕਲੀ ਲਾਇਆ ਹੁੰਦਾ ਤਾਂ ਪਤਾ ਲੱਗ ਜਾਂਦਾ, ਪਰ ਇਹ ਤਾਂ ਪੂਰੀ ਜੜ ਜੁੜ ਕੱਢ ਲਈ। ਊਂ ਕੋਈ ਆਪਾਂ ਗੰਢਾ ਦੱਬਦੇ, ਗੰਢੇ ਦੀ ਭੂਕ ਜਿਹੀ ਨਿਕਲ ਆਉਂਦੀ, ਉਵੇਂ ਜੁੱਕਰ ਨਿਕਲ ਆਈ। ਆਹ ਦੇਖੋ, ਹੁਣ ਇੱਕ ਇਹਨੇ ਗਮਲਾ ਲੈ ਲਿਆ। ਗਮਲੇ ਦੇ ਵਿੱਚ ਆਹ ਦੇਖੋ, ਆਹ ਰੂੜੀ ਦੀ ਖਾਦ ਜਿਹੀ ਮਿਲਾ ਕੇ, ਵਿੱਚ ਮਿੱਟੀ ਮੁੱਟੀ ਜਿਹੀ ਮਿਲਾ ਕੇ ਹੁਣ ਆਹ ਗਮਲਿਆਂ ਦੇ ਵਿੱਚ ਪਾਉਣ ਲੱਗ ਗਿਆ। ਹੁਣ ਮੈਨੂੰ ਲੱਗਦਾ ਗਮਲਿਆਂ ਦੇ ਵਿੱਚ ਲਾਊਗਾ, ਕਿਉਂਕਿ 14 ਦਿਨ ਹੀ ਆਪਾਂ ਗਲਾਸ ਦੇ ਵਿੱਚ ਰੱਖਣੇ ਆ, ਜਦੋਂ ਜੜ ਜਿਹੀ ਫੁੱਟੇ ਹੀ। 14 ਦਿਨਾਂ ਤੋਂ ਬਾਅਦ ਇਹਨੂੰ ਆਪਾਂ ਗਮਲਿਆਂ ਦੇ ਵਿੱਚ ਲਾਉਣਾ। ਦੇਖੋ, ਹੁਣ ਇਹ ਕੇਲੇ ਜਿਹੇ ਨੂੰ ਕੱਢ ਕੇ ਇਹਦੇ ਵਿੱਚ ਪਾਉਣ ਲੱਗ ਗਿਆ। ਉੱਤਰੇ ਹਿੱਸੇ ਨੂੰ ਵੱਢਤਾ ਜਿਹੜਾ ਫਾਲਤੂ ਸੀਗਾ, ਕੱਲੀ ਜੜ ਜੜ ਵਾਲਾ ਹਿੱਸਾ ਰੱਖ ਕੇ ਇਹਦੇ ਵਿੱਚ ਗੱਡਤਾ। ਦੇਖੋ, ਇਹਦੇ ਉੱਤੇ ਉਹ ਪਾਤੀ ਸਾਰੀ ਫੀਡ ਜਿਹੀ ਜਿਹੜੀ ਬਣਾਈ ਹੋਈ ਇਹਨੇ। ਫੀਡ ਜਿਹੀ ਪਾਉਣ ਤੋਂ ਬਾਅਦ ਜਿਹੜਾ ਦੂਸਰਾ ਕੇਲਾ, ਉਹਦੇ ਨਾਲ ਵੀ ਆਪਾਂ ਉਵੇਂ ਹੀ ਕਰਾਂਗੇ। ਉਹਨੂੰ ਵੀ ਉੱਪਰੋਂ ਜੇ ਵੱਢ ਦਾਂਗੇ, ਜਿਹੜਾ ਵਾਧੂ ਉਹਨੂੰ ਖਾ ਲਾਂਗੇ ਆਪਾਂ, ਵੇਸਟ ਵੀ ਨਹੀਂ ਜਾਣਾ। ਕੇਲਾ ਨੇ ਥੱਲੜੇ ਥੱਲੜੇ ਹਿੱਸੇ ਦੇ ਨਾਲ ਆਪਣਾ ਆਹ ਇੱਕ ਬੂਝਾ ਜਿਹਾ ਹੋ ਚੁੱਕਿਆ। ਦੇਖੋ, ਦੋਨਾਂ 'ਚ ਫੀਡ ਜਿਹੀ ਪਾਤੀ। ਫੀਡ ਪਾਉਣ ਤੋਂ ਬਾਅਦ ਜਿਹੜੀ ਕੋਕ ਜਿਹੀ ਬਚੀ ਆ ਗਲਾਸਾਂ ਵਾਲੀ, ਜਾਂ ਤਾਂ ਪੀ ਲਓ ਜਾਂ ਇਹਨੂੰ ਡੋਲ ਦਿਓ ਕਿਤੇ ਪਾਸੇ। ਹੁਣ ਆਪਣੇ ਦੋਨੇ ਦਰਖਤ ਲੱਗ ਕੇ ਤਿਆਰ ਆ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਪਾਣੀ ਤੋਂ ਬਾਅਦ ਦੇਖਦੇ ਹਾਂ ਕਿੱਡੇ ਕੁ ਵੱਡੇ ਕਰ ਸਕਦਾ ਇਹ। ਵੱਡੇ ਹੋਣਗੇ ਕਿ ਬਸ ਇੱਥੇ ਛੋਟੇ ਜਿਹੇ ਮੱਚ ਜਾਂਦੇ ਆ। ਦੇਖੋ, ਹੁਣ ਇਹਦੇ ਵਿੱਚ ਪਾਣੀ ਪਾਤਾ। ਪਾਣੀ ਚੰਗੀ ਤਰ੍ਹਾਂ ਪਾ ਦਿਓ।
ਤਾਂ ਕਿ ਜੜ੍ਹਾਂ ਤੱਕ ਗਿੱਲਕ ਜਾ ਸਕੇ। ਦੇਖੋ, ਇਹਨੇ ਦੋਨਾਂ ਦੇ ਵਿੱਚ ਪਾਣੀ ਪਾ ਕੇ ਇਹਨੂੰ ਆਪਣੇ ਘਰੇ ਰੱਖ ਦੂਗਾ ਤੇ 20 ਦਿਨਾਂ ਦੇ ਬਾਅਦ ਦੇਖੋ ਕਿੱਡਾ ਵੱਡਾ ਦਰਖਤ ਹੋ ਗਿਆ। ਇਹ ਕਮਾਲ ਹੀ ਕਰਤੀ ਇਹਨੇ, ਦੇਖੋ ਕਿੰਨਾ ਲੰਮਾ ਹੋ ਗਿਆ 20 ਦਿਨਾਂ ਦੇ ਅੰਦਰ ਅੰਦਰ ਗਮਲੇ ਦੇ ਵਿੱਚ। ਹੁਣ ਇਹ ਮੇਰੇ ਹਿਸਾਬ ਨਾਲ ਇਹ ਗਮਲੇ ਦੇ ਵਿੱਚੋਂ ਕੱਢ ਕੇ ਹੋਰ ਵੱਡੇ ਗਮਲੇ 'ਚ ਲਾਊ, ਕਿਉਂਕਿ ਹੁਣ ਇਹ ਵੱਡਾ ਹੋ ਚੁੱਕੇ, ਇਹਦੀਆਂ ਜੜ੍ਹਾਂ ਹੋਰ ਜ਼ਿਆਦਾ ਮੋਟੀਆਂ ਹੋਣ ਲੱਗ ਜਾਣਗੀਆਂ। ਹੁਣ ਇਹ ਇੰਨੇ ਛੋਟੇ ਗਮਲੇ ਦੇ ਵਿੱਚ ਲੋਟ ਨਹੀਂ ਆਉਣਾ। ਦੇਖੋ, ਹੁਣ ਥੱਲੋਂ ਥੋੜ੍ਹਾ ਥੋੜ੍ਹਾ ਜਿਹਾ ਕੱਢ ਕੇ ਇਹ ਦੋਨਾਂ ਨੂੰ ਇੱਕ ਵੱਡਾ ਗਮਲਾ ਲਿਆਂਦਾ। ਦੇਖੋ, ਵੱਡੇ ਗਮਲੇ ਦੇ ਵਿੱਚ ਉਹੀ ਪਹਿਲਾਂ ਵਾਲੀ ਫੀਡ ਜਿਹੀ ਮਿਲਾ ਕੇ ਵਿੱਚ ਜਿਹੜੀ ਆਪਣੇ ਦਰਖਤਾਂ ਦੇ ਵਿੱਚ ਪੈਂਦੀ ਹੁੰਦੀ ਇਹ ਪੈਟਕੀਆਂ ਹੀ ਆਉਂਦੀਆਂ 20-20, 30-30 ਰੁਪਈਆਂ ਦੀਆਂ, ਉਹ ਫੀਡ ਜਿਹੀ ਮਿੱਟੀ ਦੇ ਵਿੱਚ ਰਲਾ ਕੇ ਇਹਦੇ ਵਿੱਚ ਪਾਤੀ ਦੋਨੇ ਗਮਲਿਆਂ ਦੇ ਵਿੱਚ। ਇਹਨਾਂ ਦੋਨੇ ਗਮਲਿਆਂ ਦੇ ਵਿੱਚ ਇਹਨਾਂ ਨੂੰ ਲਾ ਦੂਗਾ। ਦੇਖਦੇ ਹਾਂ ਵੀ ਇਹਦੇ ਉੱਤੇ ਕੇਲੇ ਲੱਗਣਗੇ ਕਿ ਲੱਗਦੇ ਨਹੀਂ, ਐ ਵੀ ਦੇਖਾਂਗੇ ਹੁਣ ਆਪਾਂ। ਇਹਨੇ ਇੰਨੇ ਐਡੇ ਐਡੇ ਤਾਂ ਕਰ ਲਏ, ਇਹ ਘੱਟੋ ਘੱਟ 20-20 ਦਿਨਾਂ ਦੇ ਹੋ ਚੁੱਕੇ ਹੈਗੇ ਬੂਝੇ। ਤੇ ਦੇਖਦੇ ਹਾਂ ਕਿੰਨੇ ਟਾਈਮ ਤੱਕ ਇਹ ਪੂਰੇ ਫਲ ਚੱਕਣ ਲੱਗ ਜਾਣਗੇ। ਬਾਕੀ ਜੇ ਆਹ ਤਰੀਕਾ ਕਾਮਯਾਬ ਹੋਇਆ, ਕੇਲਾ ਇੱਕ ਅੱਧਾ ਮੈਂ ਵੀ ਦੱਬ ਕੇ ਦੇਖੂੰਗਾ ਵੀ ਇਹ ਕਾਮਯਾਬ ਹੁੰਦਾ ਕਿ ਬਸ ਫੇਕ ਹੀ ਆ ਤਰੀਕਾ। ਗਮਲਿਆਂ ਦੇ ਵਿੱਚ ਦੋਨਾਂ ਦੇ ਵਿੱਚ ਫਿੱਟ ਕਰਤਾ, ਫਿੱਟ ਕਰਨ ਤੋਂ ਬਾਅਦ ਇਹਦੇ ਵਿੱਚ ਵੀ ਪਾਣੀ ਪਾਤਾ। ਪਾਣੀ ਪਾਉਣ ਤੋਂ ਬਾਅਦ ਹੁਣ ਦੇਖਦੇ ਕਿੰਨੇ ਆਦੇ 50 ਦਿਨ ਹੋ ਗਏ, 50 ਦਿਨਾਂ ਦੇ ਬਾਅਦ ਕਿੱਡਾ ਵੱਡਾ ਦਰਖਤ ਹੋ ਗਿਆ। ਇਹ ਹੋ ਤਾਂ ਬਹੁਤ ਵੱਡਾ ਗਿਆ, ਪਰ ਐਂ ਨਹੀਂ ਪਤਾ ਵੀ ਕੇਲੇ ਤੋਂ ਹੋਇਆ ਕਿ ਊਂ ਹੋਇਆ। ਤੁਸੀਂ ਜਰੂਰ ਦੱਸਿਓ ਕਮੈਂਟ ਕਰਕੇ, ਜੇ ਤੁਸੀਂ ਟਰਾਈ ਕੀਤਾ ਤਾਂ ਜਰੂਰ ਦੱਸਿਓ ਕਾਮਯਾਬ ਹੈਗਾ ਕਿ।